ਕੀ ਨਾਮ ਹੈ ਜੀ, ਕਿਹੜੀ ਯੂਨੀਅਨ ਨਾਲ ਸੰਬੰਧਿਤ ਹੋ?
ਮੈਂ ਵਰਿੰਦਰ ਸਿੰਘ, ਸਰਕਲ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ, ਜੁਆਇੰਟ ਫੋਰਮ।
ਅੱਜ ਜਿਹੜਾ ਸਟ੍ਰਾਈਕ ਕੀਤੀ ਹੋਈ ਹੈ, ਕਿਸ ਤਰ੍ਹਾਂ ਦੀ ਸਟ੍ਰਾਈਕ ਹੈ, ਕਿੰਨੇ ਦਿਨਾਂ ਤੋਂ ਸਟ੍ਰਾਈਕ ਹੈ?
ਇਹ ਜਿਹੜੀ ਸਟ੍ਰਾਈਕ ਹੈ ਜੀ, ਇਹ ਹੈ ਦੇਸ਼ ਵਿਆਪੀ ਸਟ੍ਰਾਈਕ ਹੈ। ਜਿੰਨੀਆਂ ਵੀ ਟ੍ਰੇਡ ਯੂਨੀਅਨ ਦੇਸ਼ ਦੇ ਵਿੱਚ ਕੰਮ ਕਰ ਰਹੀਆਂ ਨੇ, ਚਾਹੇ ਉਹ ਕਿਸੇ ਵੀ ਅਦਾਰੇ ਨਾਲ ਸੰਬੰਧਿਤ ਨੇ ਟ੍ਰੇਡ ਯੂਨੀਅਨ, ਉਹਨਾਂ ਸਾਰੀਆਂ ਟ੍ਰੇਡ ਯੂਨੀਅਨਾਂ ਦੀ ਅੱਜ ਦੇਸ਼ ਵਿਆਪੀ ਹੜਤਾਲ ਹੈ। ਇਹ ਜਿਹੜੀ ਹੜਤਾਲ ਹੈ, ਇਹ ਨਿੱਜੀਕਰਨ ਜੋ ਕੇਂਦਰ ਸਰਕਾਰ ਵੱਲੋਂ ਜਾਂ ਸਟੇਟ ਸਰਕਾਰਾਂ ਵੱਲੋਂ ਜਿਹੜਾ ਅਦਾਰਿਆਂ ਦਾ, ਪਬਲਿਕ ਅਦਾਰਿਆਂ ਦਾ ਨਿੱਜੀਕਰਨ ਹੋ ਰਿਹਾ ਹੈ, ਜਿਹੜਾ ਪਬਲਿਕ ਅਦਾਰਿਆਂ ਦਾ ਨਿੱਜੀਕਰਨ ਹੋ ਰਿਹਾ ਹੈ, ਇਹਨਾਂ ਦੇ ਵਿਰੁੱਧ ਜੋ ਸਾਥੀ ਟ੍ਰੇਡ ਯੂਨੀਅਨ ਦੇ ਸਾਥੀ ਨੇ, ਉਹ ਲਾਮਬੰਦ ਨੇ ਤੇ ਨਿੱਜੀਕਰਨ ਦੇ ਕਰਨ ਦੇ ਨਾਲ ਜੋ ਪਬਲਿਕ ਅਦਾਰਿਆਂ ਵਿੱਚ ਨੁਕਸਾਨ, ਪਬਲਿਕ ਦਾ ਨੁਕਸਾਨ ਹੋ ਰਿਹਾ, ਉਹਦੇ ਮੁਤਾਬਕ ਸਾਰੇ ਹੀ ਸਾਥੀ ਜਿਹੜੇ ਆ ਉਹ ਅੱਜ ਦੇਸ਼ ਵਿਆਪੀ ਹੜਤਾਲ ਦੇ ਉੱਤੇ ਨੇ।
ਮੰਗਾਂ ਕੀ ਕੀ ਲੈ ਕੇ ਜਿਹੜੀ ਹੈ ਹੜਤਾਲ ਜਿਹੜੀ?
ਮੰਗਾਂ ਇਹਦੇ ਵਿੱਚ ਸਭ ਤੋਂ ਵੱਡੀ ਮੰਗ ਜਿਹੜੀ ਹੈ ਆਊਟਸੋਰਸਿੰਗ ਹੈ, ਕਿ ਆਊਟਸੋਰਸਿੰਗ ਜਿਹੜੀ ਉਹ ਬੰਦ ਕੀਤੀ ਜਾਵੇ, ਪੱਕੀ ਭਰਤੀ ਕੀਤੀ ਜਾਵੇ ਤੇ ਅਦਾਰਿਆਂ ਦਾ ਪ੍ਰਾਈਵੇਟੇਸ਼ਨ ਜਿਹੜਾ ਹੈ ਉਹ ਬੰਦ ਕੀਤਾ ਜਾਵੇ, ਨਿੱਜੀਕਰਨ ਜਿਹੜਾ ਬੰਦ ਕੀਤਾ ਜਾਵੇ। ਦੂਸਰਾ, ਜਿਹੜੀ ਮਿਨੀਮਮ ਜਿਹੜੀ ਤਨਖਾਹ ਹੈ ਉਹ 26,000 ਕੀਤੀ ਜਾਵੇ, ਕਿਉਂਕਿ ਹੁਣ ਇਸ ਵੇਲੇ ਜਿਹੜੀ ਹੈ ਤਨਖਾਹ ਜਿਹੜੀ ਉਹ 18,000 ਮਿਨੀਮਮ ਤਨਖਾਹ ਹੈ, ਮਿਨੀਮਮ ਤਨਖਾਹ। ਇਹਦੇ ਵਿੱਚ ਇਹ ਹੈ ਵੀ ਜਿਹੜੀ ਵੀ ਭਰਤੀ ਹੈ ਉਹ ਪੱਕੇ ਤੌਰ ਤੇ, ਪੱਕੇ ਕਾਮੇ ਦੇ ਤੌਰ ਤੇ, ਪੱਕੇ ਮੁਲਾਜ਼ਮ ਦੇ ਤੌਰ ਤੇ ਜਿਹੜੀ ਉਹ ਭਰਤੀ ਹੋਣੀ ਚਾਹੀਦੀ ਹੈ, ਨਾ ਕਿ ਕੱਚੇ ਮੁਲਾਜ਼ਮ ਦੇ ਤੌਰ ਤੇ। ਦੂਸਰਾ, ਜੋ ਪਬਲਿਕ ਅਦਾਰਿਆਂ ਦੇ ਵਿੱਚ ਪੈਨਸ਼ਨ ਜਿਹੜੀ ਬੰਦ ਕੀਤੀ ਹੈ, ਜਿਹੜੀ ਓਲਡ ਪੈਨਸ਼ਨ ਸਕੀਮ ਜਿਹੜੀ ਬੰਦ ਕੀਤੀ ਹੈ, ਉਹਨੂੰ ਵੀ ਮਤਲਬ ਲਾਗੂ ਕੀਤਾ ਜਾਵੇ।
ਕੀ ਨਾਮ ਹੈ ਪ੍ਰਧਾਨ ਜੀ, ਕਿਹੜੀ ਯੂਨੀਅਨ ਨਾਲ ਸੰਬੰਧਿਤ ਹੋ?
ਮੈਂ ਦਿਲਾਵਰ ਸਿੰਘ, ਪੈਨਸ਼ਨਰ ਐਸੋਸੀਏਸ਼ਨ ਮੰਡਲ ਬਾਦਲ ਦਾ ਸਮਰਥਨ ਕਰਦੇ ਹਾਂ। ਅੱਜ ਮੰਡੀ ਕਿੱਲਿਆਂ
ਦੇ ਵਿੱਚ ਰਿਟਾਇਰੀਆਂ ਨੇ, ਮੁਲਾਜ਼ਮਾਂ ਨੇ, ਕਿਸਾਨਾਂ ਨੇ, ਕਿਸਾਨ ਜਥੇਬੰਦੀ ਨੇ ਇਸ ਰੈਲੀ ਦੇ ਵਿੱਚ ਹਿੱਸਾ ਲਿਆ ਹੈ। ਅਸੀਂ ਇਹ ਮੰਗ ਲੈ ਕੇ ਆਏ ਹਾਂ ਕਿ ਬਿਜਲੀ ਹਰੇਕ ਕਿਸਮ ਦਾ ਨਿੱਜੀਕਰਨ ਹੈ ਜਿਹੜਾ ਸਰਕਾਰਾਂ ਕਰ ਰਹੀਆਂ ਨੇ, ਚਾਹੇ ਕਿਸੇ ਵੀ ਪਬਲਿਕ ਸੈਕਟਰ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੋਵੇ, ਇਹ ਲੋਕਾਂ ਦੇ ਵਿਰੁੱਧ ਜਾਂਦਾ ਹੈ, ਇਹਨਾਂ ਦਾ ਰੁਜ਼ਗਾਰ ਨੂੰ ਖਤਮ ਕਰਦਾ ਹੈ, ਇਹਨਾਂ ਦੀ ਜ਼ਿੰਦਗੀ ਨੂੰ ਮਹਿੰਗਾ ਕਰਦਾ ਹੈ। ਤੇ ਇਹ ਕਾਰਪੋਰੇਟ ਹੈ ਜਿਹੜੇ ਬਾਹਰਲੇ ਕੰਪਨੀਆਂ ਹੈ, ਸਾਡੇ ਦੇਸ਼ ਨੂੰ ਲੁੱਟ ਰਹੀਆਂ, ਸਾਡੇ ਜਲ ਜੰਗਲ ਜ਼ਮੀਨ ਤੇ ਕਬਜ਼ਾ ਕਰ ਰਹੀ ਹੈ, ਸਾਡੇ ਹਵਾ ਜਹਾਜ਼ਾਂ ਤੇ ਦੇ ਕਬਜ਼ਾ ਕਰਨ ਨੂੰ ਫਿਰਦੀਆਂ ਨੇ, ਸਾਡੇ ਸਾਰੇ ਕਿਸਮ ਦੇ ਜਿਹੜੇ ਅਦਾਰੇ ਹੈ ਉਹਨਾਂ ਨੂੰ ਵੀ ਇਹ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੀਆਂ ਤੇ ਸਰਕਾਰ ਇਹਨੂੰ ਵੇਚਣ ਵਾਸਤੇ ਤਿਆਰ ਹੈ। ਇਹਦੇ ਵਿਰੁੱਧ ਅੱਜ ਸਾਡੀ ਜਿਹੜੀ ਹੈਗੀ ਹੈ ਇਹ ਰੈਲੀ ਤੇ ਹੜਤਾਲ ਹੈ, ਇਹ ਅਸੀਂ ਅੱਜ ਕੀਤੀ।
ਕਿੰਨੇ ਦਿਨ ਤੱਕ ਜਾਰੀ ਰੱਖ?
ਇਹ ਅੱਜ ਦਾ ਦਿਨ 26 ਤਰੀਕ ਦੀ, ਮਤਲਬ 9 ਤਰੀਕ ਦੀ ਹੜਤਾਲ।
ਹਾਂਜੀ ਪ੍ਰਧਾਨ ਜੀ, ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ, ਕੀ ਨਾਮ ਹੈ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ
ਮੀਤ ਪ੍ਰਧਾਨ। ਅੱਜ ਅਸੀਂ ਜੋ ਟ੍ਰੇਡ ਯੂਨੀਅਨਾਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਸੀ, ਉਹਨੂੰ ਲਾਗੂ ਕਰਦੇ ਹੋਏ, ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਦੇ ਸੂਬਾ ਕਮੇਟੀ ਦੇ ਸੱਦੇ ਨੂੰ ਲਾਗੂ ਕਰਦੇ ਹੋਏ ਅੱਜ ਅਸੀਂ ਮੰਡੀ ਕਿੱਲਿਆਂਵਾਲੀ ਵਿਖੇ ਜੋ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ, ਇੱਥੇ ਧਰਨਾ ਦਿੱਤਾ ਗਿਆ ਤੇ ਉਹਦੇ ਸਮਰਥਨ ਦੇ ਵਿੱਚ ਆਏ ਹਾਂ। ਅਸੀਂ ਸਮਝਦੇ ਹਾਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਕਿ ਇਹ ਇਕੱਲਾ ਟ੍ਰੇਡ ਯੂਨੀਅਨਾਂ ਤੇ ਹਮਲਾ ਨਹੀਂ ਹੈ, ਨਿੱਜੀਕਰਨ ਦਾ ਹਮਲਾ, ਇਹ ਸਾਡੀ ਖੇਤੀ ਉੱਤੇ ਵੀ ਨਿੱਜੀਕਰਨ ਦਾ ਹਮਲਾ ਹੈ। ਤੇ ਜਿਹੜਾ ਕਾਰਪੋਰੇਟਾਂ ਨੂੰ ਸਾਡੀ ਜਿਹੜੀ ਹੈਗੀ ਹੈ ਜ਼ਮੀਨ ਆ, ਉਹ ਸੰਭਲਾਉਣ ਵਾਸਤੇ ਵੀ ਸਰਕਾਰ, ਜਿਹੜੀ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ, ਉਹ ਜਿਹੜੀਆਂ ਨੀਤੀਆਂ ਲਿਆ ਰਹੀ ਹੈ। ਇਸ ਕਰਕੇ ਅਸੀਂ ਅੱਜ ਜੋ ਇਸ ਗੱਲ ਨੂੰ ਸਮਝਦੇ ਹੋਏ ਕਿ ਪ੍ਰਾਈਵੇਟੇਸ਼ਨ ਜਿਹੜਾ ਇਸ ਨੂੰ ਰੱਦ ਕੀਤਾ ਜਾਵੇ, ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਇਹਨਾਂ ਨੂੰ ਰੱਦ ਕਰਕੇ ਜਨਤਕ ਅਦਾਰੇ ਆ ਜਿਹੜੇ ਉਹ ਬਹਾਲ ਕੀਤੇ ਜਾਣ ਤੇ ਸਾਡੀ ਖੇਤੀ ਨੂੰ ਜਿਹੜਾ ਹੈਗਾ ਉਹ ਉਸਾਰੂ ਲੀਹਾਂ ਤੇ ਜਿਹੜਾ ਹੈਗਾ ਉਹ ਕੀਤਾ ਜਾਵੇ, ਜਿਹਦਾ ਕਰਕੇ ਸਾਡੀ ਖੇਤੀ ਨੂੰ ਮੁਨਾਫੇਯੋਗ ਧੰਦਾ ਬਣਾਇਆ ਜਾਵੇ, ਨਾ ਕਿ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾਵੇ। ਇਸ ਕਰਕੇ ਅੱਜ ਦੇ ਜਿਹੜੇ ਅਸੀਂ ਟ੍ਰੇਡ ਯੂਨੀਅਨਾਂ ਦਾ ਜੋ ਦੇਸ਼ ਵਿਆਪੀ ਹੜਤਾਲ ਦੇ ਸੱਦੇ ਨੂੰ ਲਾਗੂ ਕਰਦੇ ਹੋਏ ਉਸ ਦੇ ਵਿੱਚ ਸ਼ਾਮਲ ਹੁੰਦੇ ਹਾਂ। ਧੰਨਵਾਦ।